ਇਸ ਕਹਾਣੀ ਨੇ ਸਾਰੇ ਦੇਸ਼ ਨੂੰ ਰੋਣ ਲਾ ਦਿੱਤਾ। ਇੱਕ ਟ੍ਰੇਨੀ ਡਾਕਟਰ ਹੁੰਦੀ ਹੈ, ਜਿਹੜੀ ਕਿ ਪੋਸਟ ਗ੍ਰੈਜੂਏਸ਼ਨ ਦੇ ਸੈਕੰਡ ਈਅਰ ਦੇ ਵਿੱਚ ਹੁੰਦੀ ਹੈ, ਆਰ ਜੀ ਕਰ ਕਾਲਜ ਐਂਡ ਹਸਪੀਟਲ ਦੇ ਵਿੱਚ ਡਿਊਟੀ ਕਰ ਰਹੀ ਹੁੰਦੀ ਹੈ। ਨਾਈਟ ਦੀ, ਰਾਤ ਦੀ ਡਿਊਟੀ ਕਰ ਰਹੀ ਹੁੰਦੀ ਹੈ। ਸਵਾ ਗਿਆਰਾਂ ਦੇ ਕਰੀਬ ਉਹਨੂੰ ਉਹਦੀ ਮਾਂ ਦਾ ਫੋਨ ਆਉਂਦਾ ਹੈ। ਹੁਣ ਮਾਪਿਆਂ ਨੂੰ ਫਿਕਰ ਹੁੰਦਾ ਹੀ ਆਪਦੇ ਧੀਆਂ ਪੁੱਤਾਂ ਜਿਹੜੇ ਨਾਈਟ ਡਿਊਟੀ ਤੇ ਹੁੰਦੇ ਆ। ਉਹ ਆਪਦੀ ਮਾਂ ਨੂੰ ਦੱਸਦੀ ਆ ਵੀ ਸਭ ਕੁਝ ਠੀਕ ਠਾਕ ਹੈ, ਤੁਸੀਂ ਸੌਂ ਜਾਓ, ਹਸਪੀਟਲ ਦੇ ਵਿੱਚ ਸਭ ਕੁਝ ਠੀਕ ਚੱਲ ਰਿਹਾ ਹੈ। ਤੇ ਫਿਰ ਉਹ ਤਕਰੀਬਨ ਦੋ ਕੁ ਵਜੇ ਜਿਹੜਾ ਹੈਗਾ ਇਹ ਆਪਦਾ ਡਿਨਰ ਕਰਦੇ ਆ ਸਾਰੇ ਟ੍ਰੇਨਿੰਗ ਡਾਕਟਰ ਮਿਲ ਕੇ। ਤਾਂ ਉਸ ਤੋਂ ਬਾਅਦ ਤਿੰਨ ਕੁ ਵਜੇ ਦੇ ਕਰੀਬ ਜਦੋਂ ਹਸਪੀਟਲ ਦੇ ਵਿੱਚ ਪੇਸ਼ੈਂਟ ਘਟ ਜਾਂਦੇ ਆ, ਤਾਂ ਉਹ ਫਿਰ ਸਟੱਡੀ ਕਰਨ ਦੇ ਲਈ ਜਿਹੜਾ ਹੈਗਾ ਸੈਮੀਨਾਰ ਹਾਲ ਦੇ ਵਿੱਚ ਚਲੀ ਜਾਂਦੀ ਹੈ। ਉੱਥੇ ਕਿਉਂਕਿ ਬੈੱਡ ਲੱਗੇ ਹੁੰਦੇ ਆ, ਬੈੱਡਾਂ ਦੇ ਉੱਪਰ ਬੈਠ ਕੇ ਉਹ ਜਦੋਂ ਸਟੱਡੀ ਕਰਦੀ ਹੈ ਤਾਂ ਉੱਥੇ ਉਹਨੂੰ ਸਟੱਡੀ ਕਰਦਿਆਂ ਕਰਦਿਆਂ ਨੀਂਦ ਆ ਜਾਂਦੀ ਹੈ। ਤਕਰੀਬਨ ਤਿੰਨ ਵਜੇ ਦੇ ਕਰੀਬ ਸੰਜੇ ਰਾਓ ਨਾਮ ਦਾ ਵਿਅਕਤੀ, ਜਿਹੜਾ ਉਹ ਟ੍ਰੇਨਿੰਗ ਡਾਕਟਰ ਦੇ ਲਈ ਹੈਵਾਨ ਦਾ ਰੂਪ ਲੈ ਕੇ ਆ ਗਿਆ ਹੁੰਦਾ, ਹਸਪੀਟਲ ਦੇ ਵਿੱਚ ਅੰਦਰ ਦਾਖਲ ਹੁੰਦਾ ਏ ਤੇ ਆ ਕੇ ਉਸ ਇਕੱਤੀ ਸਾਲ ਦੀ ਟ੍ਰੇਨਿੰਗ ਡਾਕਟਰ ਹੁੰਦੀ ਹੈ, ਉਹਨੂੰ ਦਬੋਚਣ ਲੱਗ ਜਾਂਦਾ ਏ। ਆਪਦੀ ਜਾਨ ਬਚਾਉਣ ਲਈ ਬਹੁਤ ਜ਼ਿਆਦਾ ਕੋਸ਼ਿਸ਼ ਕਰਦੀ ਹੈ ਔਰ ਚਾਲੀ ਮਿੰਟ ਦੇ ਵਿੱਚ, ਚਾਲੀ ਮਿੰਟ ਲਗਭਗ ਇਹ ਜਦੋਜਹਿਦ ਹੁੰਦੀ ਹੈ ਔਰ ਚਾਲੀ ਮਿੰਟ ਦੇ ਸਮੇਂ ਦੇ ਵਿੱਚ ਜਦੋਜਹਿਦ ਦੇ ਵਿੱਚ ਅਨੇਕਾਂ ਹੀ ਜ਼ਖਮ ਦਿੱਤੇ ਸੰਜੇ ਰਾਓ ਨੇ ਉਹਨੂੰ, ਆਪਦੀ ਹੈਵਾਨੀਅਤ ਦੀ ਪੂਰੀ ਐਂਡ ਕਰ ਦਿੱਤੀ। ਤੇ ਐਨਕ ਲੱਗੀ ਹੁੰਦੀ ਹੈ, ਉਹਦੀਆਂ ਐਨਕ ਦੇ ਸ਼ੀਸ਼ੇ ਟੁੱਟ ਕੇ ਉਹਦੀਆਂ ਅੱਖਾਂ 'ਚ ਪੈ ਪੈ ਚੁੱਕੇ ਹੁੰਦੇ ਆ ਔਰ ਅੱਖਾਂ ਦੇ ਵਿੱਚੋਂ ਖੂਨ ਵਗ ਰਿਹਾ ਹੁੰਦਾ। ਉਹਦੇ ਲਿਪਸ ਦੇ ਵਿੱਚੋਂ ਵੀ, ਬੁੱਲ ਜਿਹੜੇ ਆ ਉਹ ਬੁਰੀ ਤਰ੍ਹਾਂ ਦਬੋਚੇ ਹੁੰਦੇ ਆ, ਉਹਨਾਂ ਦੇ ਵਿੱਚੋਂ ਵੀ ਖੂਨ ਵਹਿ ਰਿਹਾ ਹੁੰਦਾ। ਚਿਹਰੇ ਨੂੰ ਚਿਹਰੇ ਉੱਪਰ ਬਹੁਤ ਜ਼ਿਆਦਾ ਜ਼ਖਮ ਦਿੱਤੇ ਹੁੰਦੇ ਆ, ਜਿਨ੍ਹਾਂ ਦੇ ਉੱਪਰੋਂ ਖੂਨ ਵਹਿ ਰਿਹਾ ਹੁੰਦਾ, ਜਿੱਥੋਂ ਸਾਫ਼ ਪਤਾ ਲੱਗਦਾ ਵੀ ਉਸ ਦਰਿੰਦੇ ਨੇ ਜਾਨਵਰ ਦੀ ਤਰ੍ਹਾਂ ਉਸ ਮਾਸੂਮ ਲੜਕੀ ਨੂੰ ਦਬੋਚਿਆ ਸੀ। ਔਰ ਮੂੰਹ, ਜਦੋਂ ਉਹ ਆਪਦੀ ਜਾਨ ਬਚਾਉਣ ਲਈ ਜਦੋਜਹਿਦ ਕਰ ਰਹੀ ਸੀ ਤਾਂ ਉਹਦੇ ਮੂੰਹ ਦੇ ਉੱਪਰ ਤੇ ਉਹਦੀ ਗਰਦਨ ਦੇ ਉੱਪਰ ਉਸ ਹੈਵਾਨ ਨੇ ਬੁਰੀ ਤਰ੍ਹਾਂ ਭਾਰ ਪਾਇਆ ਹੋਇਆ ਸੀਗਾ, ਜਿਹਦੇ ਨਾਲ ਦੀ ਜਿਹੜੀ ਆ ਉਹ ਗਰਦਨ ਦੀ ਹੱਡੀ ਵੀ ਟੁੱਟ ਚੁੱਕੀ ਹੁੰਦੀ ਹੈ। ਤੇ ਜਦੋਂ ਲਾਸ਼ ਮਿਲਦੀ ਹੈ ਤਾਂ ਉਹ ਅੱਧ ਨੰਗੀ ਅਵਸਥਾ ਦੇ ਵਿੱਚ ਮਿਲਦੀ ਹੈ, ਤਾਂ ਉਹਦੀਆਂ ਜਿਹੜੀਆਂ ਲੱਤਾਂ ਨੇ ਉਹ ਨੱਬੇ ਡਿਗਰੀ ਦੇ ਐਂਗਲ ਦੇ ਵਿੱਚ ਖੁੱਲੀਆਂ ਹੁੰਦੀਆਂ ਨੇ ਔਰ ਉਹਦੇ ਪ੍ਰਾਈਵੇਟ ਪਾਰਟ ਦੇ ਵਿੱਚੋਂ ਬਹੁਤ ਜ਼ਿਆਦਾ ਖੂਨ ਵਗ ਰਿਹਾ ਹੁੰਦਾ ਔਰ ਪ੍ਰਾਈਵੇਟ ਪਾਰਟ ਦੇ ਉੱਪਰ ਬਹੁਤ ਗਹਿਰੇ ਜ਼ਖਮ ਦਿੱਤੇ ਹੁੰਦੇ ਆ ਔਰ ਪੇਟ ਦੇ ਉੱਪਰ ਵੀ ਗਹਿਰੇ ਜ਼ਖਮ ਹੁੰਦੇ ਆ, ਪੇਟ ਦੇ ਉੱਪਰ ਵੀ ਖੂਨ ਵਗ ਰਿਹਾ ਹੁੰਦਾ ਏ। ਸਰੀਰ ਦਾ ਉਹ ਕਿਹੜਾ ਅੰਗ ਨਹੀਂ ਜਿਹਦੇ ਉੱਪਰੋਂ ਖੂਨ ਨਹੀਂ ਵਗ ਰਿਹਾ ਸੀਗਾ। ਫਿਰ ਸੱਜੇ ਹੱਥ ਦੀ ਉਂਗਲੀ ਦੀ ਹੱਡੀ ਵੀ ਟੁੱਟੀ ਹੋਈ ਸੀਗੀ। ਫਿਰ ਜਿਹੜੇ ਨਹੁੰ ਨੇ ਉਹ ਟੁੱਟੇ, ਲਗਭਗ ਟੁੱਟਿਆਂ ਦੇ ਬਰਾਬਰ ਸੀ ਤੇ ਉਹਨਾਂ ਦੇ ਵਿੱਚੋਂ ਵੀ ਖੂਨ ਵਹਿ ਰਿਹਾ ਸੀ, ਕਿਉਂਕਿ ਉਹ ਆਪ ਆਪਦੇ ਆਪ ਨੂੰ ਉਸ ਹੈਵਾਨ ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ।
ਤੇ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਏ ਵੀ ਸੌ ਗ੍ਰਾਮ ਦੇ ਕਰੀਬ ਜਿਹੜਾ ਹੈਗਾ ਏ ਉਹ ਸਪਰਮ ਜਿਹੜਾ ਉਹ ਉਹਦੇ ਪ੍ਰਾਈਵੇਟ ਪਾਰਟ ਦੇ ਵਿੱਚ ਮਿਲਦਾ ਏ, ਜਿਹਦੇ ਤੋਂ ਇਹ ਸਾਫ਼ ਪਤਾ ਲੱਗਦਾ ਵੀ ਇਹ ਜਿਹੜਾ ਹੈਵਾਨੀਅਤ ਦਾ ਕਾਰਾ ਇਹ ਕੋਈ ਇੱਕ ਵਿਅਕਤੀ ਦਾ ਨਹੀਂ ਬਲਕਿ ਪੂਰੀ ਗੈਂਗ ਦਾ ਸੀਗਾ, ਇਹ ਗੈਂਗ ਰੇਪ ਸੀਗਾ। ਔਰ ਵੇਖੋ ਕਿੱਡੀ ਵੱਡੀ ਘਟਨਾ ਵਾਪਰੀ ਹੈ ਤੇ ਕਿੱਡਾ ਵੱਡਾ ਸ਼ਰਮਨਾਕ ਕਾਰਾ ਵਾਪਰਿਆ, ਪਰ ਇਸ ਦੇ ਉੱਪਰ ਜਿਹੜਾ ਉਸ ਕਾਲਜ ਦਾ ਆਰਜੀ ਕਰ ਕਾਲਜ ਐਂਡ ਹਸਪੀਟਲ the principal ਹੁੰਦਾ ਏ, ਉਹ ਇਸ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਔਰ ਕੋਲਕਾਤਾ ਦੀ ਪੁਲਿਸ ਵੀ ਇਸ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੁੰਦੀ ਹੈ। ਪ੍ਰਿੰਸੀਪਲ ਨੇ ਉਹਦੇ ਮਾਪਿਆਂ ਨੂੰ ਨੂੰ ਕੋਈ ਖਬਰ ਨਹੀਂ ਦਿੱਤੀ ਗਈ। ਤਿੰਨ ਚਾਰ ਘੰਟੇ ਤੱਕ ਉਹ ਕਹਿੰਦੇ ਵੀ ਕੋਈ ਖਬਰ ਨਹੀਂ ਦਿੱਤੀ ਵੀ ਹਾਲਤ ਕਿਵੇਂ ਹੈ। ਤੇ ਇਸ ਤੋਂ ਤੱਕ ਕਿਹਾ ਜਾਂਦਾ ਸੁਸਾਈਡ ਮਾਮਲਾ ਬਣਾਇਆ ਜਾਂਦਾ ਏ ਤੇ ਪੁਲਿਸ ਵੀ ਜਿਹੜੀ ਹੈਗੀ ਆ ਉਹ ਇਨਸਾਫ ਦੀ ਥਾਂ ਨੂੰ ਪੈਸੇ ਦੇ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੁੰਦੀ ਉਹਦੇ ਮਾਪਿਆਂ ਨੂੰ। ਐਡਾ ਵੱਡਾ ਸ਼ਰਮਨਾਕ ਕਾਰਾ ਵਾਪਰ ਗਿਆ। ਦੇਸ਼ ਦੀ ਆਜ਼ਾਦੀ ਦੇ ਦਿਹਾੜੇ, ਜਿਹੜੇ ਦੇਸ਼ ਦੇ ਵਿੱਚ ਜਸ਼ਨ ਹੋ ਰਹੇ ਸੀ, ਆਜ਼ਾਦੀ ਮਨਾਈ ਜਾ ਰਹੀ ਸੀਗੀ ਔਰ ਕਿਹਾ ਜਾ ਰਿਹਾ ਸੀ ਵੀ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ ਇੱਥੇ, ਇੱਥੇ ਧੀਆਂ ਭੈਣਾਂ ਦੀ ਇੱਜ਼ਤ ਸੁਰੱਖਿਅਤ ਹੈ, ਇੱਥੇ ਸਾਰੇ ਗਰੀਬ ਗੁਰਬੇ ਸਾਰੇ ਧਰਮਾਂ ਦੇ ਲੋਕ ਸੁਰੱਖਿਅਤ ਹੈ, ਉੱਥੇ ਹੀ ਦੂਜੇ ਪਾਸੇ ਕੋਲਕਾਤਾ ਦੇ ਹਸਪੀਟਲ ਦੇ ਵਿੱਚ ਇਹ ਘਟਨਾ, ਦਰਿੰਦਗੀ ਵਾਲੀ ਇਹ ਘਟਨਾ ਵਾਪਰੀ ਜਾ ਰਹੀ ਸੀ। ਔਰ ਜਦੋਂ ਇਸ ਘਟਨਾ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਤਾਂ ਲੋਕਾਂ ਨੇ ਪ੍ਰੋਟੈਸਟ ਕੀਤਾ। ਕੁਝ ਸ਼ਰਾਰਤੀ ਅਨਸਰਾਂ ਨੇ ਜਾ ਕੇ ਹਸਪੀਟਲ ਦੇ ਵਿੱਚ ਤੋੜ-ਫੋੜ ਕੀਤੀ ਤਾਂ ਕਿ ਜਿਹੜੇ ਉਹ ਸੈਮੀਨਾਰ ਹਾਲ ਦੇ ਵਿੱਚ ਜਿਹੜੇ ਸਬੂਤ ਨੇ ਉਹ ਮਿਟਾਏ ਜਾ ਸਕਣ। ਇੱਥੋਂ ਤੱਕ ਹੈਵਾਨੀਅਤ ਦਾ ਰੂਪ ਲੋਕਾਂ ਨੇ ਔਰ ਸਰਕਾਰਾਂ ਨੇ ਦਿਖਾਇਆ, ਪੁਲਿਸ ਨੇ ਦਿਖਾਇਆ। ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ। ਫਿਰ ਡਾਕਟਰਾਂ ਨੇ, ਸਾਰੇ ਦੇਸ਼ ਦੇ ਡਾਕਟਰਾਂ ਨੇ, ਕੋਲਕਾਤਾ ਦੇ ਡਾਕਟਰਾਂ ਨੇ ਵੀ ਪ੍ਰੋਟੈਸਟ ਕੀਤਾ, ਸੜਕਾਂ ਤੇ ਆਏ ਔਰ ਕਿਹਾ ਕਿ ਨੂੰ ਇਨਸਾਫ ਮਿਲਣਾ ਚਾਹੀਦਾ ਔਰ ਡਾਕਟਰਾਂ ਦੀ ਜਿਹੜੀ ਸੁਰੱਖਿਆ ਉਹ ਯਕੀਨੀ ਬਣਾਉਣੀ ਚਾਹੀਦੀ ਹੈ। ਫਿਰ ਜਿਹੜੀ ਹੈ ਉਹ ਬੰਗਾਲ ਦੀ ਜਿਹੜੀ ਪੱਛਮੀ ਬੰਗਾਲ ਦੀ ਹਾਈ ਕੋਰਟ ਜਿਹੜੀ ਹੈਗੀ ਆ ਉਹ ਕੋਲਕਾਤਾ ਦੀ ਹਾਈ ਕੋਰਟ, ਉਹ ਸੀਬੀਆਈ ਨੂੰ ਕੇਸ ਸੌਂਪਦੀ ਹੈ ਔਰ ਸੀਬੀਆਈ ਇਨਵੈਸਟੀਗੇਸ਼ਨ ਕਰਦੀ ਹੈ ਔਰ ਸੀਬੀਆਈ ਪੋਸਟਮਾਰਟਮ ਦੇ ਵਿੱਚ ਸਾਰੇ ਖੁਲਾਸੇ ਕਰਦੀ ਹੈ ਵੀ ਅਨੇਕਾਂ ਹੀ ਜ਼ਖਮ ਉਸ ਲੜਕੀ ਨੂੰ ਮਿਲੇ ਸੀ। ਕਿੰਨੀ ਹੈਵਾਨੀਅਤ ਨਾਲ ਉਹਦੇ ਨਾਲ ਉਹ ਚਾਲੀ ਮਿੰਟ ਤੱਕ ਹੈਵਾਨੀਅਤ ਭਰਾ ਉਹਦੇ ਨਾਲ ਉਹ ਸਲੂਕ ਕੀਤਾ ਗਿਆ, ਕਿੰਨੀ ਦਰਿੰਦਗੀ ਦੇ ਨਾਲ ਉਹਨੂੰ ਨੋਚਿਆ ਗਿਆ ਹੋਵੇਗਾ।
ਕਿੱਥੋਂ ਤੱਕ ਵਿਚਾਰੀ ਉਹ ਆਪਦੀ ਜੀਵਨ ਲੀਲਾ ਬਚਾਉਣ ਦੇ ਲਈ ਕੋਸ਼ਿਸ਼ ਕਰਦੀ ਰਹੀ ਹੋਏਗੀ, ਜਿਹੜੇ ਉਹਨੇ ਆਪਦੇ ਨਹੁੰ ਵੀ ਪੱਟ ਲਏ। ਸਰੀਰ ਦੇ ਸਾਰੇ ਅੰਗਾਂ ਤੋਂ ਖੂਨ ਵਗ ਰਿਹਾ ਸੀ, ਪ੍ਰਾਈਵੇਟ ਪਾਰਟ ਦਾ ਕਹਿੰਦੇ ਬਹੁਤ ਬੁਰਾ ਹਾਲ ਸੀ ਤੇ ਉਹਦੇ ਤੋਂ ਲੱਗ ਰਿਹਾ ਸੀ ਵੀ ਬੁਰੀ ਤਰ੍ਹਾਂ ਨਾਲ ਗੈਂਗ ਰੇਪ ਹੋਇਆ ਏ ਔਰ ਬੁਰੀ ਤਰ੍ਹਾਂ ਨੂੰ ਮਾਰਿਆ ਗਿਆ ਏ। ਔਰ ਉਸ ਤੋਂ ਬਾਅਦ ਉਹ ਸੰਜੇ ਰਾਓ ਨਿਕਲਦਾ ਹਸਪੀਟਲ ਦੇ ਵਿੱਚੋਂ ਸਵੇਰੇ, ਔਰ ਸੰਜੇ ਰਾਓ ਉਹ ਬੰਦਾ ਹੁੰਦਾ, ਉਹ ਵਿਅਕਤੀ ਸੀ ਜਿਹੜਾ ਪੁਲਿਸ ਦਾ ਖਾਸ ਬਸ਼ਿੰਦਾ ਰੱਖਿਆ ਹੋਇਆ ਸੀਗਾ। ਪੁਲਿਸ ਕਸਟਡੀ ਦੇ ਵਿੱਚ ਹੀ ਉਹ ਜਾ ਕੇ ਰੇਪ ਕਰਕੇ ਆਰਾਮ ਨਾਲ ਆਪਦੇ ਕੱਪੜੇ ਧੋ ਕੇ, ਸਬੂਤ ਮਿਟਾ ਕੇ ਆਰਾਮ ਨਾਲ ਸੌਂ ਗਿਆ ਹੁੰਦਾ ਹੈ। ਸੀਬੀਆਈ ਨੇ ਇਨਵੈਸਟੀਗੇਸ਼ਨ ਦੇ ਦੌਰਾਨ ਸੰਜੇ ਰਾਓ ਨੂੰ ਗ੍ਰਿਫਤਾਰ ਕੀਤਾ ਔਰ ਰਿਮਾਂਡ ਲਈ ਹੈ। ਔਰ ਜਿਹੜਾ ਸੌ ਗ੍ਰਾਮ ਸਪਰਮ ਮਿਲਿਆ ਏ ਤੇ ਉਹਦੇ ਤੋਂ ਸਾਫ਼ ਪਤਾ ਚੱਲਦਾ ਵੀ ਇਹ ਇਕੱਲੇ ਸੰਜੇ ਰਾਓ ਦਾ ਕਾਰਾ ਨਹੀਂਗਾ। ਸੰਜੇ ਰਾਓ ਕਹਿੰਦੇ ਵੀ ਉਹਦਾ ਬੈਕਗ੍ਰਾਉਂਡ ਵੀ ਇਸੇ ਤਰ੍ਹਾਂ ਹੈਵਾਨੀਅਤ ਭਰਾ ਵਾਲਾ ਸੀਗਾ ਤੇ ਉਹਨੇ ਤਿੰਨ ਚਾਰ ਵਿਆਹ ਕੀਤੇ ਹੋਏ ਸੀ ਔਰ ਆਪਦੀਆਂ ਪਤਨੀਆਂ ਨਾਲ ਵੀ ਕੁੱਟਮਾਰ ਕਰਦਾ ਸੀ ਤੇ ਉਹਨਾਂ ਨਾਲ ਵੀ ਬੁਰਾ ਸਲੂਕ ਕਰਦਾ ਸੀਗਾ। ਇਹ ਸ਼ਰਮਨਾਕ ਕਾਰਾ ਦੇਸ਼ ਦੀ ਆਜ਼ਾਦੀ ਤੇ ਬਹੁਤ ਵੱਡਾ ਸਵਾਲ ਬਣ ਕੇ ਖੜਾ ਹੋ ਗਿਆ ਹੈ। ਜਿੱਥੇ ਦੇਸ਼ ਦੇ ਜਸ਼ਨ ਮਨਾਏ ਜਾ ਰਹੇ ਸੀ, ਦੂਸਰੇ ਪਾਸੇ ਉਸ ਟ੍ਰੇਨੀ ਡਾਕਟਰ ਦੇ ਨਾਲ ਜਾਨਵਰਾਂ ਵਾਲਾ ਸਲੂਕ ਕੀਤਾ ਗਿਆ, ਉਹਦਾ ਰੇਪ ਕੀਤਾ ਗਿਆ ਬੁਰੀ ਤਰ੍ਹਾਂ ਨਾਲ ਤੇ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ। ਔਰ ਇਹ ਇਹ ਅੰਕੜੇ ਦੱਸਦੇ ਨੇ ਵੀ ਤਕਰੀਬਨ ਛਿਆਸੀ ਦੇ ਕਰੀਬ ਡੇਲੀ ਰੇਪ ਹੁੰਦੇ ਆ ਇੰਡੀਆ ਦੇ ਵਿੱਚ, ਜਿੱਥੇ ਕਿ ਲੋਕਤੰਤਰ ਦਾ ਗੁਣਗਾਨ ਕੀਤਾ ਜਾਂਦਾ ਏ, ਸਭ ਤੋਂ ਵੱਡਾ ਲੋਕਤੰਤਰੀ ਦੇਸ਼ ਕਿਹਾ ਜਾਂਦਾ ਏ। ਡੇਲੀ ਉੱਥੇ ਛਿਆਸੀ ਦੇ ਕਰੀਬ ਰੇਪ ਹੋ ਜਾਂਦੇ ਆ, ਅੰਕੜੇ ਦੱਸਦੇ ਨੇ। ਔਰ ਇੱਥੇ ਭੁੱਖਮਰੀ ਦੇ ਨਾਲ ਬਹੁਤ ਜ਼ਿਆਦਾ ਲੋਕ ਮਾਰੇ ਜਾਂਦੇ ਆ ਔਰ ਇੱਥੇ ਧੀਆਂ ਭੈਣਾਂ ਦੀ ਇੱਜ਼ਤ ਦੀ ਕੋਈ ਸੁਰੱਖਿਆ ਨਹੀਂ। ਜੇ ਕਿਸੇ ਨਾਲ ਕੋਈ ਮਾੜਾ ਸਲੂਕ ਹੋ ਵੀ ਜਾਂਦਾ ਤੇ ਉੱਤੋਂ ਧੀਆਂ ਭੈਣਾਂ ਨੂੰ ਹੀ ਦੋਸ਼ ਦਿੱਤਾ ਜਾਂਦਾ ਵੀ ਇਹ ਕੱਪੜੇ ਸ਼ਾਰਟ ਪਾਉਂਦੀਆਂ ਏ, ਇਹ ਇਹਨਾਂ ਦੀ ਚਾਲ ਢਾਲ ਨਹੀਂ ਠੀਕ, ਇਹਨਾਂ ਦਾ ਰਹਿਣ ਸਹਿਣ ਨਹੀਂ ਠੀਕ। ਇੱਥੋਂ ਤੱਕ ਸਵਾਲ ਕੀਤੇ ਜਾਂਦੇ ਆ। ਔਰ ਹੈਰਾਨੀ ਵਾਲੀ ਗੱਲ ਉਦੋਂ ਹੁੰਦੀ ਹੈ ਕਿ ਜਦੋਂ ਜਿਨ੍ਹਾਂ ਤੋਂ ਇਨਸਾਫ ਦੀ ਲੋੜ ਹੈ, ਜਿਸ ਕਾਨੂੰਨ ਤੋਂ, ਜਿਸ ਪੁਲਿਸ ਤੋਂ ਇਨਸਾਫ ਦੀ ਲੋੜ ਹੁੰਦੀ ਹੈ, ਉਹ ਵੀ ਇਸ ਗੱਲਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਫਿਰ ਇਨਸਾਫ ਕਿੱਥੇ ਮਿਲੇਗਾ? ਸੋ ਇਨਵੈਸਟੀਗੇਸ਼ਨ ਚੱਲ ਰਹੀ ਹੈ, ਦੇਖਦੇ ਹਾਂ ਕਿ ਇਨਸਾਫ ਮਿਲਦਾ ਜਾਂ ਨਹੀਂ ਮਿਲਦਾ। ਸਾਨੂੰ ਸਾਰਿਆਂ ਨੂੰ ਵੀ ਉਸ ਧੀ ਦੀ ਖਾਤਰ ਆਵਾਜ਼ ਉਠਾਉਣੀ ਚਾਹੀਦੀ ਹੈ। ਜੋ ਵੀ ਹੋ ਸਕਦਾ ਏ, ਜਿੰਨਾ ਵੀ ਹੋ ਸਕਦਾ ਏ, ਉਨੀ ਹੀ ਆਵਾਜ਼ ਉਠਾਉਣੀ ਚਾਹੀਦੀ ਹੈ ਔਰ ਉਹਨੂੰ ਇਨਸਾਫ ਦੀ ਮੰਗ ਕਰਨੀ ਚਾਹੀਦੀ ਹੈ, ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਦ ਜਿਹੜੇ ਰੱਬ ਦਾ ਰੂਪ ਦੂਜਾ ਰੂਪ ਕਹੇ ਜਾਂਦੇ ਡਾਕਟਰ, ਜਿਹੜੇ ਕਿ ਸਾਡੀ ਜਾਨ ਬਚਾਉਂਦੇ ਆ, ਜੇ ਉਹ ਵੀ ਨਹੀਂ ਸੁਰੱਖਿਅਤ ਤਾਂ ਫਿਰ ਕੌਣ ਸੁਰੱਖਿਅਤ ਹੋਏਗਾ?
ਬਹੁਤ ਵੱਡਾ ਸਵਾਲ ਹੈ, ਤੁਸੀਂ ਵੀ ਸੋਚਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦੂਸਰੇ ਲੋਕਾਂ ਤੱਕ ਵੀ ਪਹੁੰਚ ਸਕੇ। ਧੰਨਵਾਦ।